ਗੁਰੂ ਅਰਜਨ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਵੰਨ। ਕਹਿੰਦੇ ਸੱਚਮੁੱਚ ਜੇਠਾ ਤੇ ਉਹ ਆ ਜਿਸ ਦੀ ਸ੍ਰਿਸ਼ਟੀ ਸਾਰੀ ਪਾਣੀ ਭਰਦੀ ਏ, ਭਾਵ ਹਵਾ, ਪਾਣੀ, ਅੱਗ, ਆਕਾਸ਼, ਬ੍ਰਹਮੰਡ, ਇੱਥੋਂ ਤੱਕ ਹਰੇਕ ਜੀਵ ਉਸ ਪ੍ਰਮਾਤਮਾ ਦੇ ਚਰਨਾਂ ਵਿੱਚ ਨਮਸਕਾਰ ਕਰ ਰਿਹਾ ਹੈ। ਉਹ ਕੇਵਲ ਤੇ ਕੇਵਲ ਇੱਕ ਹੈ। ਕਬੀਰ ਸਾਹਿਬ ਜੀ ਬੜਾ ਸੁੰਦਰ ਪ੍ਰਮਾਣ ਕਰਦੇ ਨੇ, ਦਰ ਮਾਧੇ ਠਾਢੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਵਾਰ। ਤੁਮ ਤਨ ਧਨੀ ਉਧਾਰ ਤਿਆਗੀ, ਸ਼ਰਮਨ ਸੁਨਤ ਸੁਜਸ ਤੁਮਾਰ। ਮੰਗੀ ਮਾਂਗੂ ਕਾਹੇ ਰੰਕ ਸਭ ਦੇਖੋ। ਮਾਂਗੂ ਕਾਹੇ, ਕਾਹੇ ਦਾ ਭਾਵ ਕਾਹਦੇ ਲਈ, ਮਾਂਗੂ ਮੰਗਾ, ਮੈਂ ਕਾਹਦੇ ਲਈ ਕਿਸੇ ਹੋਰ ਦੇ ਕੋਲ ਜਾ ਕੇ ਮੰਗਾ। ਮਾਂਗੂ ਕਾਹੇ ਰੰਕ ਸਭ ਦੇਖੂ, ਰੰਕ ਭਾਵ ਕੰਗਾਲ। ਹੇ ਦਾਤਾ, ਮੈਂ ਕਿਸੇ ਦੇ ਅੱਗੇ ਜਾ ਕੇ ਹੱਥ ਤਾਂ ਫੈਲਾਵਾਂ ਜੇ ਮੇਰਾ ਮਾਲਕ ਕੰਗਾਲ ਹੋਵੇ। ਉਹ ਅਸਲ ਦੇ ਵਿੱਚ ਆਪ ਮੰਗਤੇ ਨੇ, ਸਾਰੀ ਸ੍ਰਿਸ਼ਟੀ ਤੇਰੇ ਕੋਲ ਮੰਗ ਕੇ ਤੇ ਫਿਰ ਅੱਗੇ ਡਿਵਾਈਡ ਕਰਦੀ ਏ, ਵੰਡਦੀ ਏ। ਹੇ ਪਰਮਾਤਮਾ, ਮੈਂ ਤੇਰੇ ਕੋਲ ਮੰਗਣਾ। ਮਾਂਗੂ ਕਾਹੇ ਰੰਕ ਸਭ ਦੇਖੂੰ, ਤੁਝ ਹੀ ਤੇ ਮੇਰੋ ਨਿਸਤਾਰ। ਹੇ ਦਾਤਾ, ਜੇ ਮੇਰਾ ਪਾਰ ਉਤਾਰਾ ਹੋਣਾ ਹੈ ਤੇ ਕੇਵਲ ਤੇ ਕੇਵਲ ਤੇਰੇ ਦਰ ਤੋਂ ਹੋਣਾ ਹੈ। ਮੈਂ ਤੇਰੇ ਦਰ ਨੂੰ ਛੱਡ ਕੇ ਕਿਸੇ ਹੋਰ ਦੇ ਦਰ ਤੇ ਨਹੀਂ ਜਾਣਾ। ਤੂੰ ਕਿਰਪਾ ਕਰ, ਮੈਂ ਸਦਾ ਤੇਰੇ ਨਾਲ ਜੁੜਾ ਰਹਾਂ। ਇੱਕ ਬੇਨਤੀ ਕਰਕੇ ਆਪਾਂ ਸਮਾਪਤੀ ਵੱਲ ਵਧੀਏ। ਜੇਠੇ ਦਾ ਭਾਵ ਹੈ ਵੱਡਾ। ਖਾਸ ਕਰਕੇ ਦੁਆਬੇ ਦੇ ਵਿੱਚ ਹਰੇਕ ਮਨੁੱਖ ਨੇ ਚਾਰ ਕੁ ਇੱਟਾਂ ਆਪਣੇ ਖੇਤਾਂ ਦੇ ਵਿੱਚ ਲਾਈਆਂ। ਜਿਹੜਾ ਜ਼ਿਮੀਂਦਾਰ ਹੈ ਉਸ ਦੇ ਵਿੱਚ ਇੱਟਾਂ ਲਾ ਕੇ ਤੇ ਕਿਤੇ ਮਹੀਨੇ ਬਾਅਦ ਉੱਥੇ ਝਾੜੂ ਲਾ ਕੇ ਤੇ ਇੱਕ ਦੀਵਾ ਜਗਾ ਲੈਂਦਾ ਹੈ ਤੇ ਮਨ ਦੇ ਵਿੱਚ ਭਰਮ ਪਾਲਿਆ ਕਿ ਇਹ ਸਾਡੇ ਜੇਠੇ ਨੇ। ਖਿਮਾ ਕਰਨਾ, ਜੇਠੇ ਦਾ ਭਾਵ ਹੈ ਵੱਡਾ, ਤੇ ਵੱਡਾ ਹੈ ਇੱਕ ਪਰਮਾਤਮਾ। ਦੂਸਰੇ ਵੱਡੇ ਨੇ ਸਾਡੇ ਮਾਤਾ ਪਿਤਾ ਜਿਹੜੇ ਸਾਡੇ ਕੋਲ ਜਿੰਦੇ ਪ੍ਰੈਜ਼ੈਂਟ ਹਾਜ਼ਰ ਨੇ। ਆਪਾਂ ਜਿੰਦੇ ਮਾਤਾ ਪਿਤਾ ਨੂੰ ਪੁੱਛਦੇ ਨਹੀਂ, ਜਦੋਂ ਮਰ ਜਾਂਦੇ ਨੇ ਉੱਥੋਂ ਆਪਾਂ ਉਹ ਚਾਰ ਇੱਟਾਂ ਤੇ ਕਿਤੇ ਮਠਿਆਈ ਤੇ ਕਿਤੇ ਖੀਰ ਤੇ ਕਿਤੇ ਪੂੜੇ ਰੱਖਦੇ ਆ। ਖਿਮਾ ਕਰਨਾ, ਉਦੋਂ ਉਹ ਪਖੰਡ ਕਰਨ ਦੀ ਲੋੜ ਨਹੀਂ। ਜਿੰਦੇ ਮਾਤਾ ਪਿਤਾ ਦੀ ਸੇਵਾ ਕਰ ਲਓ, ਜਿੰਨੀ ਕੁ ਤੁਹਾਡੇ ਕੋਲ ਪਹੁੰਚੇ ਉਹਨਾਂ ਕੋ ਜੋ ਆਪ ਖਾਂਦੇ ਨੇ ਉਹਨਾਂ ਕੋ ਉਹਨਾਂ ਨੂੰ ਖਾਣ ਨੂੰ ਦੇ ਦਿਓ, ਉਹਨਾਂ ਨੂੰ ਪਿਆਰ ਦੇ ਨਾਲ ਬੋਲਾ ਲਓ। ਇੰਨਾ ਹੀ ਬਹੁਤ ਹੈ, ਇੰਨੇ ਨਾਲ ਹੀ ਉਹ ਫੁੱਲੇ ਨਹੀਂ ਸਮਾਉਂਦੇ।
ਜੇਕਰ ਕਿਸੇ ਦਾ ਮਾਤਾ ਪਿਤਾ ਨੇੜੇ ਨਹੀਂ, ਬੱਚਾ ਉਹਨਾਂ ਨੂੰ ਫੋਨ ਹੀ ਕਰ ਲੈਣਾ ਤੇ ਮਾਤਾ ਪਿਤਾ ਨੂੰ ਚਾਅ ਚੜ੍ਹ ਜਾਂਦਾ, ਮੇਰੇ ਪੁੱਤ ਦਾ ਫੋਨ ਆਇਆ। ਇੱਕ ਗੱਲ ਚੇਤੇ ਆ ਗਈ, ਇੱਕ ਬਜ਼ੁਰਗ ਫੋਨ ਲੈ ਕੇ ਕਿਸੇ ਦੁਕਾਨ ਦੇ ਦੁਕਾਨਦਾਰ ਦੇ ਕੋਲ ਗਿਆ। ਉਹ ਜਾ ਕੇ ਕਹਿਣ ਲੱਗਾ ਕਿ ਇਸ ਨੂੰ ਵੇਖੋ, ਇਹ ਚੱਲਦਾ ਕਿਉਂ ਨਹੀਂ? ਉਸ ਇਨਸਾਨ ਨੇ ਫੋਨ ਨੰਬਰ ਡਾਇਲ ਕੀਤਾ ਤੇ ਨੰਬਰ ਲੱਗਦਾ ਸੀ। ਉਹ ਕਹਿਣ ਲੱਗੇ ਵੀ ਬਜ਼ੁਰਗੋ, ਤੁਹਾਡਾ ਫੋਨ ਠੀਕ ਤੇ ਚੱਲਦਾ ਹੈ। ਉਹ ਕਹਿੰਦਾ ਨਹੀਂ, ਮੇਰਾ ਫੋਨ ਚੱਲਦਾ ਨਹੀਂ, ਕਦੀ ਮੇਰੇ ਪੁੱਤ ਦਾ ਫੋਨ ਹੀ ਨਹੀਂ ਆਇਆ। ਸੱਚਮੁੱਚ ਜੇਕਰ ਬੱਚਾ ਆਪਣੇ ਮਾਂ ਪਿਓ ਨੂੰ ਫੋਨ ਕਰ ਲਵੇ, ਉਹਨੂੰ ਬਣਦਾ ਸਤਿਕਾਰ ਦੇਵੇ, ਜੋ ਆਪ ਪਦਾਰਥ ਸੁੱਕਾ ਮਿੱਸਾ ਖਾਂਦਾ ਉਸੇ ਤਰ੍ਹਾਂ ਦਾ ਆਪਣੇ ਮਾਤਾ ਪਿਤਾ ਨੂੰ ਦੇ ਦੇਵੇ, ਮਾਤਾ ਪਿਤਾ ਇਹ ਦਿਸ ਦੇ ਵਿੱਚ ਹੀ ਬਹੁਤ ਖੁਸ਼ ਰਹਿੰਦੇ ਨੇ। ਉਹ ਨਹੀਂ ਚਾਹੁੰਦੇ ਕਿ ਮੈਨੂੰ ਬਹੁਤ ਖਾਣ ਨੂੰ ਸੱਤੀ ਪ੍ਰਕਾਰ ਦੇ ਪਦਾਰਥ ਦੇਵੋ। ਉਹ ਕਹਿੰਦੇ ਨੇ ਭਲਿਆ ਤੂੰ ਮੈਨੂੰ ਹੱਸ ਕੇ ਬੁਲਾ ਲੈ, ਇੰਨਾ ਹੀ ਬਹੁਤ ਹੀ। ਅੱਜ ਵੇਖੋ ਸਾਡੀ ਪੰਜਾਬ ਦੀ ਧਰਤੀ ਤੇ ਕਿੰਨੇ ਬਿਰਧ ਆਸ਼ਰਮ ਬਣੇ ਨੇ। ਉਹ ਅਸਲ ਦੇ ਵਿੱਚ ਸਾਡੀ ਅਗਿਆਨਤਾ ਹੈ। ਆਪਾਂ ਇੱਟਾਂ ਕਚਾਰ ਰੱਖ ਕੇ ਤੇ ਉਸ ਦੀ ਪੂਜਾ ਜ਼ਰੂਰ ਕਰਦੇ ਹਾਂ, ਪਰ ਆਪਣੇ ਮਾਤਾ ਪਿਤਾ ਦੀ ਸੇਵਾ ਸੰਭਾਲ ਨਹੀਂ ਕਰਦੇ। ਭਲਿਓ, ਕਿਤੇ ਤੁਹਾਨੂੰ ਰੱਬ ਲੱਭਣ ਦੀ ਲੋੜ ਨਹੀਂ। ਪਾਠ ਵੀ ਭਾਵੇਂ ਤੁਸੀਂ ਨਾ ਕਰੋ, ਕਿਸੇ ਗੁਰਦੁਆਰਾ ਸਾਹਿਬ ਵੀ ਨਾ ਜਾਵੋ, ਕੋਈ ਲੰਗਰਾਂ ਦੇ ਵਿੱਚ ਨਾ ਬਹੁਤੀ ਸੇਵਾ ਕਰੋ, ਨਾ ਲੰਗਰ ਲਗਾਵੋ, ਪਰ ਆਪਣੇ ਬਜ਼ੁਰਗਾਂ ਨੂੰ ਸੰਭਾਲੋ, ਤੁਸੀਂ ਸੱਚਮੁੱਚ ਰੱਬ ਨੂੰ ਪਾ ਲੈਣਾ। ਗੁਰੂ ਸਾਹਿਬ ਜੀ ਕਿਰਪਾ ਕਰਨ। ਇਹ ਸਾਡੇ ਜੇਠੇ ਨੇ, ਉਹ ਭਾਵੇਂ ਕੋਈ ਵੀ ਬਜ਼ੁਰਗ ਹੋਵੇ, ਉਹਨਾਂ ਨੂੰ ਆਪਾਂ ਸੰਭਾਲ ਕਰਨਾ ਹੈ ਤੇ ਉਹਨਾਂ ਦੀ ਸੇਵਾ ਕਰਨੀ ਹੈ। ਇਹੋ ਹੀ ਅਸਲ ਦੇ ਵਿੱਚ ਰੱਬ ਨੂੰ ਪਾਉਣਾ ਹੈ। ਰੱਬ ਕਿਤੇ ਬਾਹਰ ਨਹੀਂ ਹੈ, ਸਾਡੇ ਪਰਿਵਾਰ ਦੇ ਵਿੱਚ ਹੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ।